ਬੇਸ਼ਰਮੀ ਦੀ ਵੀ ਹੱਦ ਹੁੰਦੀ ਹੈ, ਪਰ ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਇਹ ਜ਼ਰੂਰ ਕਹੋਗੇ ਤੇ ਇਹਨਾਂ ਸ਼ਖਸਾਂ ਨੂੰ ਲਾਹਣਤਾਂ ਵੀ ਪਾਓਗੇ। ਇਹ ਦੋ ਬੰਦੇ ਤੁਹਾਨੂੰ ਨਜ਼ਰ ਆ ਰਹੇ ਹੋਣੇ ਨੇ, ਇੱਕ ਐਕਟਿਵਾ ਤੇ ਸਵਾਰ ਹੈ ਤੇ ਦੂਜਾ ਵੇਖੋ ਆੜਤੀਆਂ ਦਾ ਇਹ ਸਮਾਨ ਪਿਆ ਹੋਇਆ ਸੀ, ਅਨਾਰ ਤੇ ਹੋਰ ਫਲ ਫਰੂਟਾਂ ਦੀ ਪੇਟੀ ਚੁੱਕਦਾ ਹੈ, ਐਕਟਿਵਾ ਤੇ ਰੱਖਦਾ ਹੈ ਤੇ ਇੱਥੋਂ ਦੋਵੇਂ ਜਣੇ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਇਹ ਤਸਵੀਰਾਂ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਤਾਂ ਮਾਮਲਾ ਰਾਜਪੁਰੇ ਦਾ ਹੈ, ਜਿੱਥੇ ਵੇਖੋ ਕਿਵੇਂ ਮੰਡੀ ਦੇ ਵਿੱਚ ਆੜਤੀਆਂ ਦਾ ਸਮਾਨ ਪਿਆ ਹੈ ਤੇ ਉਸ ਸਮਾਨ ਤੇ ਅਜਿਹੇ ਲੋਕ ਆਰਾਮ ਦੇ ਨਾਲ ਬਿਨਾਂ ਕਿਸੇ ਦਿੱਕਤ ਪਰੇਸ਼ਾਨੀ ਦੇ ਹੱਥ ਸਾਫ਼ ਕਰ ਰਹੇ ਨੇ। ਮਿੰਟਾਂ ਦੇ ਵਿੱਚ ਉੱਥੋਂ ਇਹ ਪੇਟੀਆਂ ਚੁੱਕਦੇ ਨੇ, ਐਕਟਿਵਾ ਤੇ ਧਰਦੇ ਨੇ ਤੇ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਇਹਨਾਂ ਦੀ ਇਹ ਵੀਡੀਓ ਜਿਹੜੀ ਹੈ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ। ਬੇਸ਼ਰਮੀ ਦੀ ਵੀ ਹੱਦ ਹੁੰਦੀ ਹੈ, ਪਰ ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਇਹ ਜ਼ਰੂਰ ਕਹੋਗੇ ਤੇ ਇਹਨਾਂ ਸ਼ਖਸਾਂ ਨੂੰ ਲਾਹਣਤਾਂ ਵੀ ਪਾਓਗੇ। ਇਹ ਦੋ ਬੰਦੇ ਤੁਹਾਨੂੰ ਨਜ਼ਰ ਆ ਰਹੇ ਹੋਣੇ ਨੇ, ਇੱਕ ਐਕਟਿਵਾ ਤੇ ਸਵਾਰ ਹੈ ਤੇ ਦੂਜਾ ਵੇਖੋ ਆੜਤੀਆਂ ਦਾ ਇਹ ਸਮਾਨ ਪਿਆ ਹੋਇਆ ਸੀ, ਅਨਾਰ ਤੇ ਹੋਰ ਫਲ ਫਰੂਟਾਂ ਦੀ ਪੇਟੀ ਚੁੱਕਦਾ ਹੈ, ਐਕਟਿਵਾ ਤੇ ਰੱਖਦਾ ਹੈ ਤੇ ਇੱਥੋਂ ਦੋਵੇਂ ਜਣੇ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਇਹ ਤਸਵੀਰਾਂ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਤਾਂ ਮਾਮਲਾ ਰਾਜਪੁਰੇ ਦਾ ਹੈ, ਜਿੱਥੇ ਵੇਖੋ ਕਿਵੇਂ ਮੰਡੀ ਦੇ ਵਿੱਚ ਆੜਤੀਆਂ ਦਾ ਸਮਾਨ ਪਿਆ ਹੈ ਤੇ ਉਸ ਸਮਾਨ ਤੇ ਅਜਿਹੇ ਲੋਕ ਆਰਾਮ ਦੇ ਨਾਲ ਬਿਨਾਂ ਕਿਸੇ ਦਿੱਕਤ ਪਰੇਸ਼ਾਨੀ ਦੇ ਹੱਥ ਸਾਫ਼ ਕਰ ਰਹੇ ਨੇ। ਮਿੰਟਾਂ ਦੇ ਵਿੱਚ ਉੱਥੋਂ ਇਹ ਪੇਟੀਆਂ ਚੁੱਕਦੇ ਨੇ, ਐਕਟਿਵਾ ਤੇ ਧਰਦੇ ਨੇ ਤੇ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਇਹਨਾਂ ਦੀ ਇਹ ਵੀਡੀਓ ਜਿਹੜੀ ਹੈ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ। ਬੇਸ਼ਰਮੀ ਦੀ ਵੀ ਹੱਦ ਹੁੰਦੀ ਹੈ, ਪਰ ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਇਹ ਜ਼ਰੂਰ ਕਹੋਗੇ ਤੇ ਇਹਨਾਂ ਸ਼ਖਸਾਂ ਨੂੰ ਲਾਹਣਤਾਂ ਵੀ ਪਾਓਗੇ। ਇਹ ਦੋ ਬੰਦੇ ਤੁਹਾਨੂੰ ਨਜ਼ਰ ਆ ਰਹੇ ਹੋਣੇ ਨੇ, ਇੱਕ ਐਕਟਿਵਾ ਤੇ ਸਵਾਰ ਹੈ ਤੇ ਦੂਜਾ ਵੇਖੋ ਆੜਤੀਆਂ ਦਾ ਇਹ ਸਮਾਨ ਪਿਆ ਹੋਇਆ ਸੀ, ਅਨਾਰ ਤੇ ਹੋਰ ਫਲ ਫਰੂਟਾਂ ਦੀ ਪੇਟੀ ਚੁੱਕਦਾ ਹੈ, ਐਕਟਿਵਾ ਤੇ ਰੱਖਦਾ ਹੈ ਤੇ ਇੱਥੋਂ ਦੋਵੇਂ ਜਣੇ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਇਹ ਤਸਵੀਰਾਂ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਤਾਂ ਮਾਮਲਾ ਰਾਜਪੁਰੇ ਦਾ ਹੈ, ਜਿੱਥੇ ਵੇਖੋ ਕਿਵੇਂ ਮੰਡੀ ਦੇ ਵਿੱਚ ਆੜਤੀਆਂ ਦਾ ਸਮਾਨ ਪਿਆ ਹੈ ਤੇ ਉਸ ਸਮਾਨ ਤੇ ਅਜਿਹੇ ਲੋਕ ਆਰਾਮ ਦੇ ਨਾਲ ਬਿਨਾਂ ਕਿਸੇ ਦਿੱਕਤ ਪਰੇਸ਼ਾਨੀ ਦੇ ਹੱਥ ਸਾਫ਼ ਕਰ ਰਹੇ ਨੇ। ਮਿੰਟਾਂ ਦੇ ਵਿੱਚ ਉੱਥੋਂ ਇਹ ਪੇਟੀਆਂ ਚੁੱਕਦੇ ਨੇ, ਐਕਟਿਵਾ ਤੇ ਧਰਦੇ ਨੇ ਤੇ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਇਹਨਾਂ ਦੀ ਇਹ ਵੀਡੀਓ ਜਿਹੜੀ ਹੈ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ।
ਬੇਸ਼ਰਮੀ ਦੀ ਵੀ ਹੱਦ ਹੁੰਦੀ ਹੈ, ਪਰ ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਇਹ ਜ਼ਰੂਰ ਕਹੋਗੇ ਤੇ ਇਹਨਾਂ ਸ਼ਖਸਾਂ ਨੂੰ ਲਾਹਣਤਾਂ ਵੀ ਪਾਓਗੇ। ਇਹ ਦੋ ਬੰਦੇ ਤੁਹਾਨੂੰ ਨਜ਼ਰ ਆ ਰਹੇ ਹੋਣੇ ਨੇ, ਇੱਕ ਐਕਟਿਵਾ ਤੇ ਸਵਾਰ ਹੈ ਤੇ ਦੂਜਾ ਵੇਖੋ ਆੜਤੀਆਂ ਦਾ ਇਹ ਸਮਾਨ ਪਿਆ ਹੋਇਆ ਸੀ, ਅਨਾਰ ਤੇ ਹੋਰ ਫਲ ਫਰੂਟਾਂ ਦੀ ਪੇਟੀ ਚੁੱਕਦਾ ਹੈ, ਐਕਟਿਵਾ ਤੇ ਰੱਖਦਾ ਹੈ ਤੇ ਇੱਥੋਂ ਦੋਵੇਂ ਜਣੇ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਇਹ ਤਸਵੀਰਾਂ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਤਾਂ ਮਾਮਲਾ ਰਾਜਪੁਰੇ ਦਾ ਹੈ, ਜਿੱਥੇ ਵੇਖੋ ਕਿਵੇਂ ਮੰਡੀ ਦੇ ਵਿੱਚ ਆੜਤੀਆਂ ਦਾ ਸਮਾਨ ਪਿਆ ਹੈ ਤੇ ਉਸ ਸਮਾਨ ਤੇ ਅਜਿਹੇ ਲੋਕ ਆਰਾਮ ਦੇ ਨਾਲ ਬਿਨਾਂ ਕਿਸੇ ਦਿੱਕਤ ਪਰੇਸ਼ਾਨੀ ਦੇ ਹੱਥ ਸਾਫ਼ ਕਰ ਰਹੇ ਨੇ। ਮਿੰਟਾਂ ਦੇ ਵਿੱਚ ਉੱਥੋਂ ਇਹ ਪੇਟੀਆਂ ਚੁੱਕਦੇ ਨੇ, ਐਕਟਿਵਾ ਤੇ ਧਰਦੇ ਨੇ ਤੇ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਇਹਨਾਂ ਦੀ ਇਹ ਵੀਡੀਓ ਜਿਹੜੀ ਹੈ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ।